ਸੱਤ ਹੋਣੇ ਨੇ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਵਿਰਥਾ ਨਾ ਜਾਏ। ਜਿਹੜਾ ਸਾਧੂ ਤੇ ਫਿਰ ਜੇ ਮੇਰੇ ਘਰ ਪੁੱਤਰ ਹੋਣਾ ਹੈ ਤੇ ਫਿਰ ਮੈਂ ਚਾਹੁੰਦੀ ਹਾਂ ਕਿ ਮੇਰੇ ਜੀਂਦੇ ਜੀ ਮੇਰੇ ਪੁੱਤਰ ਦਾ ਵਿਆਹ ਹੋਵੇ ਤੇ ਉਹਦੇ ਘਰੇ ਜਦੋਂ ਪੋਤਰਾ ਹੋਵੇ ਤੇ ਮੈਂ ਇੱਕ ਪੋਤਰਾ ਤੁਹਾਡੇ ਕਿਲਾ ਅਨੰਦਗੜ੍ਹ ਸਾਹਿਬ ਸੇਵਾ ਵਿੱਚ ਭੇਟ ਕਰਾਂ। ਤੇ ਬਾਬਾ
ਸਾਰੇ ਟਰੱਕ ਡਰਾਈਵਰ ਮਾਲਕ ਬੈਠ ਗਏ। ਬਾਬਾ ਜੀ ਕਹਿੰਦੇ, ਇੱਕ ਗੱਲ ਦਾ ਪ੍ਰਣ ਕਰੋ ਕਿ ਪੁਕਾਰ ਹੋਣ ਤੋਂ ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ। ਸਤਿਕਾਰਯੋਗ ਟਰੱਕ ਯੂਨੀਅਨ ਦੇ ਮੈਂਬਰਾਂ ਨੇ, ਮੁਲਾਜ਼ਮਾਂ ਨੇ, ਟਰੱਕ ਡਰਾਈਵਰਾਂ ਨੇ ਉਸ ਪ੍ਰਣ ਨੂੰ ਮੇਰੇ ਖਿਆਲ ਵਿੱਚ ਅੱਜ ਤੱਕ ਪੂਰਾ ਕੀਤਾ ਹੈ। ਮੈਂ ਬਹੁਤ ਵਾਰੀ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਮਹਾਰਾਜ ਨਾਲ ਵੀ ਤੇ ਬਾਬਾ ਲਾਭ ਸਿੰਘ ਹੋਰਾਂ ਨਾਲ ਵੀ ਗੋਲਕ ਖੋਲਣ ਆਇਆ ਕਰਦੇ ਸਾਂ। ਇਸ ਟਰੱਕ ਯੂਨੀਅਨ ਨੇ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਕਿੰਨੀਆਂ ਗੱਡੀਆਂ ਭੇਜਣੀਆਂ, ਮੰਡੀ ਗੱਡੀਆਂ ਭੇਜੀਆਂ, ਭੁੰਤਰ ਭੇਜੀਆਂ, ਅਨੰਦਪੁਰ ਸਾਹਿਬ ਦੀ ਸੇਵਾ ਵਿੱਚ ਭੇਜੀਆਂ, ਉੱਥੇ ਸੋਤਰਾਂ ਦੀ ਸੇਵਾ ਵਿੱਚ ਵੀ ਸਾਰਾ ਭਰਤ ਇਹ ਟਰੱਕ ਯੂਨੀਅਨ ਨੇ ਪਾਇਆ। ਬੰਗੇ ਵਿੱਚ ਬਾਬਾ ਗੋਲਾ ਜੀ ਦਾ ਦੇ ਨਾਂ ਤੇ ਸਕੂਲ ਹੈ ਲੜਕੀਆਂ ਦਾ, ਉਹਦੀ ਨਵੀਂ ਉਸਾਰੀ ਕਰਨੀ ਸੀ, ਉਹ ਵੀ ਟਰੱਕ ਯੂਨੀਅਨ ਨੇ ਬਹੁਤ ਵੱਡਾ ਉੱਥੇ ਯੋਗਦਾਨ ਪਾਇਆ, ਭਰਤ ਪਾਇਆ। ਮੈਂ ਹੋਰ ਕਿੰਨੀਆਂ ਵੀ ਸੇਵਾਵਾਂ ਗਿਣਾਂ, ਮੈਂ ਹਰ ਸਾਲ ਆਉਂਦਾ ਰਿਹਾ, ਦੋ ਤਿੰਨ ਸਾਲ ਤੋਂ ਗੈਰ ਹਾਜ਼ਰ ਰਿਹਾ। ਮੈਂ ਸਾਰੇ ਟਰੱਕ ਯੂਨੀਅਨ ਤੋਂ ਮਾਫੀ ਮੰਗਦਾ ਤੇ ਸਤਿਕਾਰਯੋਗ ਸੁਖਜਿੰਦਰ ਸਿੰਘ ਹੋਰਾਂ ਦਾ ਧੰਨਵਾਦ ਕਰਦਾ। ਕੰਪਨੀ ਸੀ, ਉਹ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਸਵੇਰੇ ਆਪਣਾ ਕੰਮ ਸ਼ੁਰੂ ਕਰਦੀ ਸੀ। ਲਾਲ ਕੋਠੀ ਵਾਲੇ ਵੀ ਦਿੱਲੀ, ਉਹ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸਨ। ਇੱਥੇ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ ਸੀ, ਹੁਣ ਵੀ ਹੁੰਦਾ ਹੈ। ਤੇ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਉਹ ਆ ਕੇ ਸੇਵਾ ਹਾਜ਼ਰ ਕਰਦੇ ਸਨ। ਜਿਸ ਪਿਆਰ ਨਾਲ ਗ੍ਰੰਥੀ ਸਿੰਘਾਂ ਨੇ, ਉਹ ਬਜ਼ੁਰਗ ਜੀ ਨੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਨੇ, ਬਹੁਤ ਹੀ ਆਨੰਦ ਆਇਆ।